ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਚਟਪਟੇ ਆਲੂ। ਇਹ ਚਟਪਟੇ ਆਲੂ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਆ, ਬੱਚੇ ਬਹੁਤ ਖੁਸ਼ ਹੋ ਕੇ ਆਲੂ ਜਿਹੜੇ ਆ ਇਹ ਖਾਂਦੇ ਆ। ਇਹ ਤੁਸੀਂ ਚਾਹ ਦੇ ਨਾਲ, ਚਟਨੀ ਦੇ ਨਾਲ, ਸੌਸ ਦੇ ਨਾਲ ਜਿੱਦਾਂ ਵੀ ਦਿਲ ਕਰਦਾ ਖਾ ਸਕਦੇ ਹੋ, ਬਹੁਤ ਹੀ ਸਵਾਦ ਲੱਗਦੇ ਆ ਖਾਣ ਦੇ ਵਿੱਚ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕੀਤੇ ਆ, ਇਹਦੇ ਵਿੱਚ ਕੀ ਕੀ ਪਾਇਆ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਇਹ ਚਟਪਟੇ ਆਲੂ ਕਿੱਦਾਂ ਬਣਾ ਕੇ ਤਿਆਰ ਕਰਨੇ ਆ। ਇਹ ਬਣਾਉਣ ਦੇ ਲਈ ਇੱਥੇ ਮੈਂ 600 ਤੋਂ 700 ਗ੍ਰਾਮ ਉਬਲੇ ਹੋਏ ਆਲੂ ਲਏ ਆ। ਆਲੂ ਜਿਹੜੇ ਆ ਇੱਕਦਮ ਛੋਟੇ ਸਾਈਜ਼ ਦੇ ਜਿਹੜੇ ਆ ਉਹ ਲੈਣੇ ਆ। ਮੈਂ ਕੁੱਕਰ ਵਿੱਚ ਪਾ ਕੇ ਇੱਕ ਸੀਟੀ ਆਉਣ ਤੋਂ ਬਾਅਦ ਗੈਸ ਜਿਹੜੀ ਹੈ ਬੰਦ ਕਰ ਦਿੱਤੀ ਸੀ ਤੇ ਜਿਹੜੀ ਕੁੱਕਰ ਦੀ ਭਾਫ ਹੈ ਆਪਣੇ ਆਪ ਨਿਕਲਣ ਦਿੱਤੀ ਸੀ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਕੱਢ ਕੇ ਛਿੱਲ ਲਿਆ ਆ। ਆਲੂ ਛੋਟੇ ਸਾਈਜ਼ ਦੇ ਹੀ ਹੋਣਗੇ ਤਾਂ ਹੀ ਇਹ ਸਨੈਕ ਵਧੀਆ ਬਣ ਕੇ ਤਿਆਰ ਹੋਏਗਾ ਤੇ ਕੋਸ਼ਿਸ਼ ਕਰਿਓ ਛੋਟੇ ਸਾਈਜ਼ ਦੇ ਆਲੂ ਲੈਣ ਦੀ। ਤੇ ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ, ਆਲੂ ਜਿਹੜੇ ਆ ਇੱਕਦਮ ਮੈਸ਼ ਹੋ ਜਾਣਗੇ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਸਾਨੂੰ 80 ਤੋਂ 90% ਪੱਕੇ ਹੋਏ ਆਲੂ ਚਾਹੀਦੇ ਆ। ਹੁਣ ਆਪਾਂ ਕਰਾਂਗੇ ਤੇਲ ਗਰਮ। ਮੈਂ ਵੱਡੇ 2 ਤੋਂ 3 ਚਮਚ ਜਿਹੜੇ ਤੇਲ ਕੜਾਹੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਗਰਮ ਕਰਾਂਗੀ। ਮੈਂ ਤੇਲ ਸਰ੍ਹੋਂ ਦਾ ਲਿਆ ਹੈ, ਤੁਸੀਂ ਜਿਹੜਾ ਕੁਕਿੰਗ ਆਇਲ ਖਾਂਦੇ ਉਹੀ ਲੈ ਲਿਓ ਜਾਂ ਫਿਰ ਬਟਰ ਜਾਂ ਘਿਓ ਵੀ ਲੈ ਸਕਦੇ ਹੋ। ਤੇਲ ਨੂੰ ਮੈਂ ਧੂੰਆਂ ਆਉਣ ਤੱਕ ਗਰਮ ਕਰ ਲਿਆ ਤੇ ਹੁਣ ਆਪਾਂ ਕੀ ਕਰਾਂਗੇ, ਜਿਹੜੇ ਆਲੂ ਛਿੱਲ ਕੇ ਰੱਖੇ ਹੋਏ ਆ ਆਪਾਂ ਇਹਦੇ ਵਿੱਚ ਪਾ ਦੇਣੇ ਆ। ਆਲੂ ਜੇਕਰ ਜ਼ਿਆਦਾ ਗਲੇ ਹੋਏ ਹੋਣਗੇ ਤੇ ਜੇਕਰ ਆਪਾਂ ਇਹਨਾਂ ਨੂੰ ਜਿੱਦਾਂ ਆਪਾਂ ਫਰਾਈ ਕਰਨਾ ਹੈ ਨਾ ਇੱਦਾਂ, ਫਿਰ ਇਹ ਕੀ ਹੋਏਗਾ ਕਿ ਮੈਸ਼ ਹੋ ਜਾਣਗੇ। ਤਾਂ ਸਾਨੂੰ ਮੈਸ਼ ਹੋਏ ਆਲੂ ਜਿਹੜੇ ਨਹੀਂ ਚਾਹੀਦੇ, ਸਾਨੂੰ ਖੜ੍ਹੇ ਖੜ੍ਹੇ ਆਲੂ ਚਾਹੀਦੇ ਆ। ਇਸ ਕਾਰਨ ਆਲੂ ਜਿਹੜੇ 80-90% ਤੱਕ ਪੱਕੇ ਹੋਏ ਹੋਣੇ ਚਾਹੀਦੇ ਆ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਤਾਂ ਕਿ ਇੱਕ ਇੱਕ ਆਲੂ ਦੇ ਉੱਤੇ ਤੇਲ ਦੀ ਕੋਟਿੰਗ ਹੋ ਜੇ ਤੇ ਇਹਨਾਂ ਨੂੰ ਆਪਾਂ 3 ਤੋਂ 4 ਮਿੰਟ ਲਈ ਫਰਾਈ ਕਰਾਂਗੇ ਤੇਲ ਦੇ ਵਿੱਚ। ਜਿਹੜੀ ਹਲਕੀ ਫੁਲਕੀ ਕਸਰ ਹੋਏਗੀ ਕੱਚੀ ਆਲੂਆਂ ਦੀ, ਉਹ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਤੇ ਪੱਕ ਜਾਏਗੀ। ਹੁਣ ਜਦੋਂ ਤੱਕ ਇਹ ਫਰਾਈ ਹੋ ਰਿਹਾ, ਮਸਾਲਾ ਤਿਆਰ ਕਰ ਲੈਂਦੇ ਹਾਂ। ਮਸਾਲਾ ਤਿਆਰ ਕਰਨ ਦੇ ਲਈ ਮੈਂ ਇੱਕ ਬੋਲ ਲਿਆ ਤੇ ਬੋਲ ਦੇ ਵਿੱਚ ਪਾਵਾਂਗੇ 2 ਚਮਚ ਬੇਸਣ। ਬੇਸਣ ਜਿਹੜਾ ਮੈਂ ਲਿਆ ਕੱਚਾ ਲਿਆ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ। ਮੈਂ ਅੱਧਾ ਤੋਂ ਪੌਣਾ ਚਮਚ ਇਹਦੇ ਵਿੱਚ ਮੈਂ ਨਮਕ ਪਾ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਨਮਕ ਜਿਹੜਾ ਪਾ ਲਿਓ। 1/4 ਚਮਚ ਪਾਵਾਂਗੇ ਹਲਦੀ ਪਾਊਡਰ ਦਾ, 1/4 ਚਮਚ ਪਾਵਾਂਗੇ ਗਰਮ ਮਸਾਲਾ, 1 ਚਮਚ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ। ਭਰ ਕੇ 1 ਚਮਚ ਮੈਂ ਧਨੀਆ ਦਾ ਪਾਊਡਰ ਜਿਹੜਾ ਇਹਦੇ ਵਿੱਚ ਪਾ ਦਿੱਤਾ। ਇਹਨੂੰ ਚਟਪਟਾ ਫਲੇਵਰ ਦੇਣ ਦੇ ਲਈ ਇਹਦੇ ਵਿੱਚ ਮੈਂ ਪਾ ਰਹੀ ਹਾਂ ਅੱਧਾ ਚਮਚ ਆਮਚੂਰ ਪਾਊਡਰ। ਤੁਸੀਂ ਚਾਹੋ ਤਾਂ ਚਾਟ ਮਸਾਲਾ ਵੀ ਪਾ ਸਕਦੇ ਹੋ ਜਾਂ ਫਿਰ ਜਦੋਂ ਆਲੂ ਬਣ ਜਾਣ ਤੇ ਫਿਰ ਉਸ ਤੋਂ ਬਾਅਦ ਤੁਸੀਂ ਨਿੰਬੂ ਦਾ ਰਸ ਵੀ ਪਾ ਸਕਦੇ ਹੋ, ਤੇ ਨਿੰਬੂ ਦਾ ਰਸ ਤੁਸੀਂ ਪਹਿਲੇ ਨਹੀਂ ਪਾਣਾ। ਅੱਧਾ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ ਇਹਦੇ ਵਿੱਚ ਪਾਇਆ। ਮੈਂ ਤਿੱਖੇ ਵਾਲੀ ਲਾਲ ਮਿਰਚ ਨਹੀਂ ਪਾਈ ਹੈ, ਤੁਸੀਂ ਚਾਹੋ ਤੇ ਪਾ ਸਕਦੇ ਹੋ। 1/4 ਚਮਚ ਇਹਦੇ ਵਿੱਚ ਮੈਂ ਅਜਵਾਇਣ ਪਾ ਰਹੀ ਹਾਂ, ਡਾਈਜੈਸ਼ਨ ਲਈ ਵਧੀਆ ਹੁੰਦੀ ਹੈ। ਉਹ ਆਲੂ ਜਿਹੜੇ ਆ ਬਾਈ ਹੁੰਦੇ ਆ, ਇਸ ਕਾਰਨ ਇਹਦੇ ਵਿੱਚ ਅਜਵਾਇਣ ਜਿਹੜੀ ਹੈ ਥੋੜ੍ਹੀ ਜਿਹੀ ਜ਼ਰੂਰ ਪਾਇਓ। ਹੁਣ ਇਹ ਸਾਰੇ ਮਸਾਲੇ ਚੰਗੀ ਤਰ੍ਹਾਂ ਦੇ ਨਾਲ ਬੇਸਣ ਦੇ ਵਿੱਚ ਕਰ ਲਵਾਂਗੇ ਮਿਕਸ। ਤਾਂ ਹੁਣ ਚੱਲਦੇ ਹਾਂ ਗੈਸ ਵੱਲ।
ਆਲੂ ਜਿਹੜੇ ਇਹਨਾਂ ਨੂੰ 3 ਮਿੰਟ ਹੋ ਗਏ ਫਰਾਈ ਹੁੰਦੇ ਤੇ ਇਹਨਾਂ ਨੂੰ ਮੈਂ ਇੱਕ ਦੋ ਵਾਰ ਵਿੱਚ ਵਿੱਚ ਹਿਲਾ ਡੁਲਾ ਦਿੱਤਾ ਸੀ ਤੇ ਹੁਣ ਆਪਾਂ ਜਿਹੜਾ ਮਸਾਲਾ ਬਣਾ ਕੇ ਰੱਖਿਆ, ਇਹ ਆਲੂਆਂ ਦੇ ਵਿੱਚ ਪਾ ਦੇਣਾ। ਚੰਗੀ ਤਰ੍ਹਾਂ ਦੇ ਨਾਲ ਹੁਣ ਇਹਨੂੰ ਆਪਾਂ ਮਿਕਸ ਕਰ ਦੇਣਾ ਆਲੂਆਂ ਦੇ ਨਾਲ। ਇੱਕ ਇੱਕ ਆਲੂ ਦੇ ਉੱਤੇ ਮਸਾਲਾ ਜਿਹੜਾ ਕੋਟ ਹੋਣਾ ਚਾਹੀਦਾ। ਜਿੱਦਾਂ ਆਪਾਂ ਤੇਲ ਦੇ ਵਿੱਚ ਆਲੂ ਫਰਾਈ ਕੀਤੇ ਤੇ ਇੱਕ ਇੱਕ ਆਲੂ ਦੇ ਉੱਤੇ ਤੇਲ ਲੱਗਿਆ ਹੋਇਆ ਨਾ, ਉਸੇ ਤਰੀਕੇ ਦੇ ਨਾਲ ਇਹ ਮਸਾਲਾ ਜਿਹੜਾ ਆ ਲੱਗਿਆ ਹੋਇਆ ਹੋਣਾ ਚਾਹੀਦਾ ਇੱਕ ਇੱਕ ਆਲੂ ਦੇ ਉੱਤੇ। ਜਦੋਂ ਆਲੂਆਂ ਦੇ ਉੱਤੇ ਤੇਲ ਦੀ ਕੋਟਿੰਗ ਹੋ ਜਾਂਦੀ ਹੈ ਤੇ ਮਸਾਲਾ ਬਹੁਤ ਆਸਾਨੀ ਦੇ ਨਾਲ ਆਲੂਆਂ ਦੇ ਉੱਪਰ ਚਿਪਕ ਜਾਂਦਾ। ਇਸ ਕਾਰਨ ਇਹਨਾਂ ਨੂੰ ਤੇਲ ਦੇ ਵਿੱਚ 3 ਤੋਂ 4 ਮਿੰਟ ਲਈ ਫਰਾਈ ਕਰਨਾ ਬਹੁਤ ਜ਼ਰੂਰੀ ਹੈ। ਤਾਂ ਹੁਣ ਆਪਾਂ ਫਿਰ ਤੋਂ ਇਹਨਾਂ ਨੂੰ 3 ਤੋਂ 4 ਮਿੰਟ ਲਈ ਮਸਾਲੇ ਦੇ ਨਾਲ ਪਕਾ ਲੈਂਦੇ ਹਾਂ। ਜ਼ਿਆਦਾ ਨਹੀਂ ਪਕਾਉਣਾ, ਸਿਰਫ 3 ਤੋਂ 4 ਮਿੰਟ ਪਕਾਉਣਾ ਔਰ ਹਿਲਾਉਂਦੇ ਡੁਲਾਉਂਦੇ ਰਹਿਣਾ। ਮੈਂ 3 ਤੋਂ 4 ਮਿੰਟ ਇਹਨਾਂ ਨੂੰ ਪਕਾ ਲਿਆ ਹੈ ਹਿਲਾਉਂਦੇ ਡੁਲਾਉਂਦੇ ਹੋਏ। ਤੁਸੀਂ ਦੇਖ ਸਕਦੇ ਹੋ, ਕਲਰ ਦੇਖੋ ਕਿੰਨਾ ਵਧੀਆ ਆਇਆ ਔਰ ਆਲੂਆਂ ਦੇ ਉੱਤੇ ਮਸਾਲਾ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਕੋਟ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹਰਾ ਧਨੀਆ, ਮਿਕਸ ਕਰਾਂਗੇ। ਇਹ ਆਲੂ ਤੁਸੀਂ ਚਟਨੀ ਦੇ ਨਾਲ, ਸੌਸ ਦੇ ਨਾਲ ਖਾਇਓ, ਬਹੁਤ ਹੀ ਸਵਾਦ ਲੱਗਦੇ, ਜਾਂ ਫਿਰ ਤੁਸੀਂ ਇੱਦਾਂ ਹੀ ਚਾਹ ਦੇ ਨਾਲ ਖਾਇਓ, ਬਹੁਤ ਵਧੀਆ ਲੱਗਦੇ ਆ ਖਾਣ ਦੇ ਵਿੱਚ। ਬੱਚੇ ਬਹੁਤ ਖੁਸ਼ ਹੋ ਕੇ ਆਲੂ ਜਿਹੜੇ ਆ ਖਾਂਦੇ ਆ। ਇਹ ਆਲੂਆਂ ਦੀ ਰੈਸਪੀ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।